ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਵੀਰਵਾਰ ਦੇ ਦਿਨ ਤੁਹਾਨੂੰ ਵੀ ਸੇਵਾ ਕਰਦੇ ਸਮੇਂ ਇਹ ਦੋ ਸੰਕੇਤ ਮਿਲਦੇ ਨੇ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਸੋ ਵੀਡੀਓ ਨੂੰ ਸੁਣਨਾ ਪੂਰੀ ਜੀ, ਤਾਂ ਗੱਲ ਸਮਝ ਵਿੱਚ ਆਉਂਦੀ ਹੈ। ਸੋ ਬਾਕੀ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਬਹੁਤ ਜ਼ਰੂਰੀ ਨੇ ਤੁਹਾਡੇ ਲਈ ਸੁਣਨੀਆਂ, ਕਿਉਂਕਿ ਸਵਾਲ ਕਿਸੇ ਇੱਕ ਨਾਲ ਨਹੀਂ ਜੁੜਿਆ ਹੁੰਦਾ, ਕਈ ਰੂਹਾਂ ਦੇ ਨਾਲ ਜੁੜਿਆ ਹੁੰਦਾ ਹੈ ਤੇ ਤੁਹਾਨੂੰ ਬਿਨਾਂ ਪੁੱਛਿਆਂ ਸਵਾਲ ਦਾ ਜਵਾਬ ਮਿਲ ਜਾਏਗਾ। ਇਸ ਤੋਂ ਵਧੀਆ ਹੋਰ ਕੋਈ ਗੱਲ ਨਹੀਂ ਹੋ ਸਕਦੀ ਜੀ। ਸੋ ਇਹ ਜੋ ਸੰਕੇਤ ਨੇ ਇਹ ਬੜੇ ਹੀ ਮਨ ਨੂੰ ਖੁਸ਼ ਕਰ ਦਿੰਦੇ ਨੇ, ਸ਼ਾਂਤ ਕਰ ਦਿੰਦੇ ਨੇ। ਜੇਕਰ ਤੁਹਾਨੂੰ ਵੀ ਮਿਲਦੇ ਹੈ ਤਾਂ ਖੁਸ਼ ਹੋ ਜਾਣਾ ਕਿ ਪੀਰਾਂ ਦੀ ਕਿਰਪਾ ਹੈ, ਸੇਵਾ ਕਬੂਲ ਹੋ ਰਹੀ ਹੈ ਤੁਹਾਡੀ। ਸੋ ਤੁਹਾਡੀ ਸੇਵਾ ਤੋਂ ਮਾਲਕ ਖੁਸ਼ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟ ਹੈ ਜੀ, ਬਲਜਿੰਦਰ ਸਿੰਘ ਇਹਨਾਂ ਦਾ ਨਾਮ ਹੈ। ਸੋ ਇਹਨਾਂ ਨੇ ਕਮੈਂਟ ਕੀਤਾ ਹੈ ਕਿ ਅਸੀਂ ਪੀਰ ਨਿਗਾਹੇ ਵੀ ਦੀਦੀ ਜੀ ਜਾਂਦੇ ਹਾਂ ਤੇ ਕਹਿੰਦੇ ਬਾਬਾ ਵਡਭਾਗ ਸਿੰਘ ਦੇ ਵੀ ਜਾਂਦੇ ਹਾਂ, ਉੱਥੇ ਜਾ ਕੇ ਕਹਿੰਦੇ ਕਈ ਲੋਕ ਚੌਂਕੀ ਦਿੰਦੇ ਨੇ, ਸ਼ਾਇਦ ਚੌਂਕੀ ਆਉਂਦੀ ਹੈ। ਸੋ ਬਾਬਾ ਵਡਭਾਗ ਸਿੰਘ ਦੇ ਜਾ ਕੇ ਕਹਿੰਦੇ ਉੱਥੇ ਬੈਠੇ ਹੀ ਸਾਡਾ ਸਿਰ ਜਿਹੜਾ ਉਹ ਭਾਰਾ ਹੋਣ ਲੱਗ ਪੈਂਦਾ, ਇਹਦੇ ਬਾਰੇ ਸਾਨੂੰ ਦੱਸੋ ਤੇ ਜਲਦੀ ਹੀ ਸਵਾਲ ਦਾ ਜਵਾਬ ਦੇਣਾ। ਸੋ ਪਹਿਲਾਂ ਤਾਂ ਇੱਥੇ ਜੀ ਤੁਹਾਡਾ ਸ਼ੁਕਰੀਆ ਕਰਦੇ ਹਾਂ ਕਿ ਹਰ ਰੋਜ਼ ਤੁਸੀਂ ਵੀਡੀਓ ਸੁਣ ਕੇ ਕਮੈਂਟ ਕਰਦੇ ਹੋ। ਸੋ ਦੇਖੋ ਜੀ, ਜਦੋਂ ਅਸੀਂ ਧਿਆਨ ਲਗਾਉਂਦੇ ਹਾਂ ਪੀਰਾਂ ਵੱਲ, ਖਾਸ ਕਰਕੇ ਪੀਰਾਂ ਦੀ ਲਾਈਨ ਦੇ ਵਿੱਚ ਇਹ ਸਭ ਹੋ ਜਾਂਦਾ ਹੈ ਕਿ ਸਿਰ ਭਾਰਾ ਹੋਣ ਲੱਗ ਪੈਂਦਾ। ਸੋ ਇਸ ਕਰਕੇ ਕਹੀਦਾ ਕਿ ਗੁਰੂ ਹੋਣਾ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ। ਜਦੋਂ ਗੁਰ ਧਾਰਨਾ ਕੀਤੀ ਹੋਵੇਗੀ, ਗੁਰੂ ਭਾਰ ਨਹੀਂ ਪੈਣ ਦਿੰਦਾ ਅਤੇ ਫਿਰ ਜੋ ਕਿਰਪਾ ਹੁੰਦੀ ਆ ਉਹ ਫਿਰ ਸਰੀਰ ਫੁੱਲਾਂ ਵਾਂਗ ਰਹਿੰਦਾ ਆ, ਬਹੁਤਾ ਭਾਰ ਨਹੀਂ ਪੈਂਦਾ, ਪੈਂਦਾ ਹੈ ਪਰ ਥੋੜ੍ਹਾ ਜਿਹਾ, ਗੁਰੂ ਸੰਭਾਲ ਲੈਂਦਾ ਹੈ ਸਾਰੀ ਗੱਲ ਨੂੰ। ਸੋ ਇਸ ਕਰਕੇ ਗੁਰ ਧਾਰਨਾ ਪਹਿਲੀ ਤਾਂ ਜ਼ਰੂਰੀ ਹੈ। ਸੋ ਬਾਕੀ ਜਦੋਂ ਤੁਸੀਂ ਜ਼ਿਆਦਾ ਆਪਣੇ ਆਪ ਨੂੰ ਮਾਲਕ ਦੀ ਤਰਫ ਜੋੜਨ ਲੱਗਦੇ ਆ, ਇੱਕ ਹੁੰਦਾ ਜਦੋਂ ਅਸੀਂ ਦੇਖਦੇ ਹਾਂ ਕਿਸੇ ਨੂੰ ਚੌਂਕੀ ਆਈ ਹੋਈ ਅਤੇ ਖੁਦ ਨੂੰ ਵੀ ਇੱਦਾਂ ਮਹਿਸੂਸ ਹੋਣ ਲੱਗ ਪੈਂਦਾ ਕਿ ਸਾਡਾ ਫਰਿਸ਼ਤਾ ਵੀ ਆਣ ਕੇ ਖੜ੍ਹ ਗਿਆ। ਜਦੋਂ ਅਸੀਂ ਜ਼ਿਆਦਾ ਗਹਿਰਾਈ ਦੇ ਨਾਲ ਸੋਚਾਂਗੇ ਤਾਂ ਸਿਰ ਭਾਰਾ ਹੋਣ ਲੱਗ ਪੈਂਦਾ। ਜੇਕਰ ਉੱਥੇ ਅਸੀਂ ਥੋੜ੍ਹਾ ਕੰਟਰੋਲ ਕਰਨ ਦੀ ਗੱਲ ਨੂੰ ਕੋਸ਼ਿਸ਼ ਕਰਾਂਗੇ ਤਾਂ ਸਾਰੀ ਗੱਲ ਥੋੜ੍ਹੀ ਸੰਭਲ ਜਾਂਦੀ ਹੈ। ਅਤੇ ਜਦੋਂ ਅਸੀਂ ਆਪਣੇ ਆਪੇ 'ਚੋਂ ਬਾਹਰ ਹੋਣ ਲੱਗ ਪੈਂਦੇ ਹਾਂ ਅਤੇ ਤਦ ਇਹ ਸਭ ਕੁਛ ਹੁੰਦਾ ਆ। ਸੋ ਇਸ ਕਰਕੇ ਜਦੋਂ ਵੀ ਐਸੇ ਥਾਂ 'ਤੇ ਜਾਓ, ਆਪਣੀ ਗੱਲ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਆ। ਸੋ ਇੱਥੇ ਇਹ ਕਵਾਂਗੇ ਕਿ ਜੇਕਰ ਆਪਾਂ ਕਹੀਏ ਕਿ ਹਾਂ ਮਾਲਕ ਇੱਕ ਹੁੰਦਾ ਆ ਮਨ ਦੇ ਵਿੱਚ ਪਿਆਰ ਕਿ ਮੇਰਾ ਮਾਲਕ ਵੀ ਮੇਰੇ ਨਾਲ ਜ਼ਾਹਿਰ ਹੋਵੇ, ਸੋ ਥੋੜ੍ਹਾ ਜਿਹਾ ਮਨ ਦੇ ਵਿੱਚ ਕੁਛ ਐਸੇ ਸਵਾਲ ਹੁੰਦੇ ਨੇ। ਪਰ ਨਹੀਂ, ਇੱਥੇ ਇਹ ਕਵਾਂਗੇ ਕਿ ਤੁਸੀਂ ਆਪਣੀ ਗੱਲ ਨੂੰ ਜੇਕਰ ਨਾ ਸੰਭਾਲ ਕੇ ਰੱਖੋਗੇ ਤਾਂ ਉਹਦਾ ਲਾਭ ਜ਼ਿਆਦਾ ਮਿਲਦਾ ਹੈ, ਕਿਉਂਕਿ ਹੁਣ ਜਿਹਨੂੰ ਦਿਲੋਂ ਯਾਦ ਕਰੋਗੇ, ਪ੍ਰੈਸ਼ਰ ਪਾਉਂਗੇ ਮਨ 'ਤੇ, ਤਾਂ ਉਹ ਫਰਿਸ਼ਤੇ ਨੇ ਤਾਂ ਫਿਰ ਆਉਣਾ ਹੀ ਆ, ਫਿਰਕਾ ਵੀ ਪਾਉਣਾ ਆ। ਸੋ ਇਹਨੂੰ ਜ਼ਰੂਰੀ ਆ ਕਿ ਆਪਣੀ ਗੱਲ, ਕਿਉਂਕਿ ਉਸ ਟਾਈਮ ਕੁਛ ਟਾਈਮ ਹੀ ਇਸ ਹਿਸਾਬ ਦਾ ਹੁੰਦਾ ਆ ਕਿ ਇਹ ਇਨਸਾਨ ਉਸ ਵਕਤ ਇਹ ਨਹੀਂ ਸੋਚਦਾ ਕਿ ਇਹ ਚਾਰ ਲੋਕ ਆਲੇ ਦੁਆਲੇ ਨੇ, ਇਹ ਕੀ ਕਹਿਣਗੇ, ਕੀ ਸੋਚਣਗੇ ਮੇਰੇ ਲਈ। ਸਿਰਫ ਉਹਨੂੰ ਆਪਣੇ ਮਾਲਕ ਦੇ ਨਾਲ ਪਿਆਰ ਹੁੰਦਾ ਆ, ਉਹ ਸਿਰਫ ਉੱਧਰ ਨੂੰ ਧਿਆਨ ਲਗਾਉਂਦਾ, ਉਹ ਇਹ ਨਹੀਂ ਪਰਵਾਹ ਕਰਦਾ ਕਿ ਦੁਨੀਆ ਕੀ ਕਹੇਗੀ ਜਾਂ ਮੈਂ ਸਿਰ ਲਹਾਵਾਂਗਾ, ਚੌਂਕੀ ਆਵੇਗੀ। ਪਰ ਨਹੀਂ, ਉਸ ਵਕਤ ਇਹ ਸਭ ਖਿਆਲ ਮਨ 'ਚੋਂ ਨਿਕਲੇ ਹੁੰਦੇ, ਸਿਰਫ ਆਪਣੇ ਮਾਲਕ ਦਾ ਹੀ ਮਨ ਵਿੱਚ ਖਿਆਲ ਹੁੰਦਾ ਆ। ਅਤੇ ਪਰ ਇੱਥੇ ਇਹੀ ਉਹ ਕਵਾਂਗੇ, ਹਰ ਕੋਈ ਸਮਝਣ ਵਾਲਾ ਨਹੀਂ ਹੈ ਤੁਹਾਨੂੰ। ਜੇ ਦਸ ਜਣੇ ਨੇ, ਦਸਾਂ ਦੇ ਵਿੱਚੋਂ ਕੋਈ ਚਾਰ ਤੁਹਾਨੂੰ ਸਮਝਣਗੇ ਅਤੇ ਬਾਕੀ ਤੁਹਾਡਾ ਮਜ਼ਾਕ ਉਡਾਉਣਗੇ। ਸੋ ਇਸ ਕਰਕੇ ਗੱਲ ਨੂੰ ਜਿੰਨਾ ਹੋ ਸਕਦਾ ਕੰਟਰੋਲ 'ਚ ਰੱਖੋ, ਆਪਣੇ ਆਪ ਨੂੰ ਆਪੇ ਤੋਂ ਬਾਹਰ ਨਹੀਂ ਹੋਣਾ, ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਆ ਅਤੇ ਆਪਣੇ ਮਾਲਕ ਦੇ ਨਾਲ ਬਚਨ ਕਰਨੇ ਆ ਕਿ ਮਾਲਕਾ, ਪੀਰਾਂ ਦੀ ਸੇਵਾ ਕਰਦੇ ਹੋ, ਜਿਹਦੀ ਵੀ ਸੇਵਾ ਕਰਦੇ ਹੋ, ਉਹਦੇ ਬੈਠ ਕੇ ਅੱਗੇ ਇਹ ਅਰਦਾਸ ਕਰਨੀ ਆ ਕਿ ਜੇਕਰ ਤੁਸੀਂ ਹਾਜ਼ਰੀ ਵੀ ਲੈਣੀ ਆ, ਚੌਂਕੀ ਵੀ ਲਗਾਉਣੀ ਆ, ਅਤੇ ਘਰ ਬੈਠਿਆਂ 'ਤੇ ਇਹ ਸਭ ਸੰਕੇਤ ਮਿਲਣ, ਕਿਤੇ ਜਦੋਂ ਮੈਂ ਬਾਹਰ ਜਾਂਦਾ ਹਾਂ ਉੱਥੇ ਮੇਰੀ ਲਾਜ ਪੱਤ ਇੱਜ਼ਤ ਰੱਖਣੀ। ਸੋ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਜੋ ਵੀਡੀਓ ਇਸ ਤਰ੍ਹਾਂ ਦੀਆਂ ਵੀਡੀਓ, ਹਰ ਇੱਕ ਦੇ ਹੱਥ ਵਿੱਚ ਫੋਨ ਆ, ਮਿੰਟ 'ਚ ਵੀਡੀਓ ਬਣਾਈ ਜਾਂਦੀ ਹੈ ਅਤੇ ਨੈੱਟ 'ਤੇ ਚਾੜ੍ਹ ਦਿੱਤੀ ਜਾਂਦੀ, ਅਤੇ ਦੂਸਰੇ ਦੇ ਦੇਖਣ ਦੇ ਵਿੱਚ ਇਹ ਹੁੰਦਾ ਆ ਕਿ ਇਹ ਡਰਾਮਾ ਕਰ ਰਿਹਾ ਇਨਸਾਨ। ਸੋ ਆਪਾਂ ਆਪਣੇ ਮਾਲਕ ਦਾ ਜ਼ਰੂਰ ਮਜ਼ਾਕ ਬਣਾਉਣਾ ਆ। ਸੋ ਆਪਣਾ ਤਾਂ ਬਣਦਾ ਆ, ਪਰ ਸਾਡੇ ਮਾਲਕ ਦਾ, ਸਾਡੇ ਮੁਰਸ਼ਿਦ ਦਾ ਵੀ ਨਾਲ ਹੀ ਬਣਦਾ। ਸੋ ਘਰ ਵਿੱਚ ਮਾਲਕਾ ਹਾਜ਼ਰੀ ਪਾ, ਜੋ ਵਚਨ ਕਰਨੇ ਕਰ। ਬਾਕੀ ਜ਼ਿਆਦਾ ਤੱਕ ਤਾਂ ਇੱਥੇ ਇਹ ਕਵਾਂਗੇ, ਜੇਕਰ ਚੌਂਕੀ ਦੇ ਥਾਂ ਤੁਸੀਂ ਉਹ ਮਾਲਕ ਦਾ ਪਿਆਰ ਮੰਗੋ, ਇਹ ਅਰਦਾਸ ਕਰੋ ਕਿ ਮਾਲਕਾ ਸਾਨੂੰ ਗੱਲਬਾਤ ਦਿਖਾ ਜੋ ਆਉਣ ਵਾਲਾ ਹੈ ਸਮੇਂ ਵਿੱਚ, ਪਹਿਲਾਂ ਦਿਖਾਲ ਬਚਨ ਦੇ। ਸੋ ਇਸ ਤੋਂ ਵੱਡੀ ਚੀਜ਼ ਹੋਰ ਕੋਈ ਨਹੀਂ ਹੋ ਸਕਦੀ। ਇਹ ਬਹੁਤ ਵੱਡੀ ਕਿਰਪਾ, ਚੌਂਕੀ ਆਉਣ ਨਾਲ ਜ਼ਿਆਦਾ ਵੱਡੀ ਕਿਰਪਾ ਨਹੀਂ ਹੁੰਦੀ। ਕਿਰਪਾ ਹੈ ਉਹਨਾਂ ਦੇ ਵਚਨਾਂ ਦੇ ਨਾਲ, ਉਹਨਾਂ ਦੀ ਜੋ ਆਵਾਜ਼ ਆਉਂਦੀ ਆ। ਇਹ ਚੀਜ਼ਾਂ 'ਚ ਆਨੰਦ ਲੈਣ ਦੀ ਕੋਸ਼ਿਸ਼ ਕਰੋ, ਨਾ ਹੀ ਕਿ ਆਪਾਂ ਇੱਧਰ ਨੂੰ ਜਾਣ ਦੀ ਕੋਸ਼ਿਸ਼ ਕਰਨੀ ਹੈ।
ਕਿਉਂਕਿ ਜਿੱਦਣ ਉਹਨੇ ਆਪ ਆਉਣਾ ਆ, ਉਸ ਦਿਨ ਉਹਨੇ ਫਿਰ ਨਾਮ ਵੀ ਕਰਾ ਦੇਣਾ ਆ। ਉਸ ਦਿਨ ਫਿਰ ਕਿਸੇ ਨੂੰ ਕੋਈ ਸਾਹਮਣੇ ਗੱਲ ਵੀ ਨਹੀਂ ਆਉਣੀ ਅਤੇ ਕਿਸੇ ਨੇ ਤੁਹਾਡਾ ਮਜ਼ਾਕ ਵੀ ਨਹੀਂ ਉਡਾ ਪਾਉਣਾ। ਸੋ ਇੱਕ ਹੁੰਦਾ ਅਸੀਂ ਮਜਬੂਰ ਕਰਦੇ ਹਾਂ, ਅਸੀਂ ਅਰਦਾਸਾਂ ਕਰਦੇ ਹਾਂ ਕਿ ਸਾਡੇ ਸਿਰ ਚੌਂਕੀ ਆਵੇ, ਅਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਜੋ ਚਾਹੁੰਦੇ ਹਾਂ ਉਹ ਮੰਗਦੇ ਹਾਂ, ਪਰ ਜਿੱਦਣ ਉਹ ਮਾਲਕ ਨੇ ਆਉਣਾ ਹੈ, ਉੱਦਣ ਕੁਛ ਵੱਖਰਾ ਹੀ ਨਜ਼ਾਰਾ। ਸੋ ਇਸ ਕਰਕੇ ਗੱਲ ਉਹਦੇ 'ਤੇ ਮੁਕਾ ਦਿਓ। ਸੋ ਉਹਨੇ ਕਿਵੇਂ ਜਿੱਦਣ ਉਹਨੇ ਨਾਮ ਕਰਾਉਣਾ ਹੈ, ਉਹਨੇ ਕਰਾ ਹੀ ਦੇਣਾ। ਸੋ ਇਸ ਕਰਕੇ ਜਿੱਦਣ ਉਹਨੇ ਆਪਣੀ ਖੁਸ਼ੀ ਨਾਲ ਆਉਣਾ ਆ ਤਾਂ ਬਹੁਤ ਕੁਝ ਦੇ ਜਾਣਾ ਆ। ਜਦੋਂ ਅਸੀਂ ਮਜਬੂਰ ਕਰਦੇ, ਉਹ ਸਿਰਫ ਇੱਕ ਪਹਿਰਾ ਆਉਂਦਾ ਹੈ ਅਤੇ ਹਵਾ ਦੀ ਤਰ੍ਹਾਂ ਆ ਕੇ ਚਲਾ ਜਾਂਦਾ ਹੈ ਅਤੇ ਬਚਨ ਕੋਈ ਨਹੀਂ ਹੁੰਦੇ, ਤਾਂ ਫਿਰ ਮਜ਼ਾਕ ਉਡਾਉਂਦੇ ਨੇ ਲੋਕ ਕਿ ਆਏ ਸੀ, ਲੈ ਇਹਦਾ ਕੁਛ ਸਵਾਰ ਕੇ ਨਹੀਂ ਗਏ। ਫਾਇਦਾ ਤਾਂ ਤਾਂ ਆ, ਨਜ਼ਾਰਾ ਤਾਂ ਆ ਜੇ ਉਹ ਆਉਣ ਵੀ, ਆ ਕੇ ਸਾਨੂੰ ਕੁਛ ਦੇ ਕੇ ਵੀ ਜਾਣ, ਤਾਂ ਕਿ ਜੋ ਲੋਕ ਦੇਖਦੇ ਸੁਣਦੇ ਨੇ ਉਹ ਕੱਲ੍ਹ ਨੂੰ ਤਾਰੀਫ ਕਰਨ ਕਿ ਇਹਦਾ ਵਾਕਈ ਮੁਰਸ਼ਿਦ ਸੱਚਾ ਹੈ, ਇਹਦੀ ਸੇਵਾ ਸੱਚੀ ਹੈ, ਲਗਨ ਹੈ, ਨਿਹਚਾ ਭਾਵਨਾ ਆ, ਅਤੇ ਉਹ ਮਾਲਕ ਸੁਣਦਾ ਵੀ ਆ। ਸੋ ਇਸ ਕਰਕੇ ਸੋਚ ਐਸੀ ਰੱਖੋ, ਜੈਸੀ ਤੁਸੀਂ ਸੋਚ ਰੱਖੋਗੇ ਵੈਸੀ ਹੀ ਕਿਰਪਾ ਨੂੰ ਤੁਸੀਂ ਹਾਸਲ ਕਰ ਪਾਓਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਕਹਿੰਦੇ ਕਿ ਮੇਰੇ ਪੇਕਿਆਂ ਦੇ ਘਰ, ਕਹਿੰਦੇ ਮੇਰੀ ਮੰਮਾ ਨੇ ਅੰਮ੍ਰਿਤ ਛਕਿਆ ਹੋਇਆ ਆ ਅਤੇ ਮੇਰੇ ਪਾਪਾ ਸ਼ਰਾਬ ਬਹੁਤ ਪੀਂਦੇ ਨੇ, ਸੋ ਇਹਦਾ ਕੋਈ ਹੱਲ ਦੱਸੋ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਜਿਸ ਇਨਸਾਨ ਨੇ ਅੰਮ੍ਰਿਤ ਛਕਿਆ ਸੋ ਬਹੁਤ ਵੱਡੀ ਗੱਲ ਹੈ। ਸੋ ਇੱਕ ਇਨਸਾਨ ਮਾੜਾ ਕਰਮ ਕਰ ਰਿਹਾ ਆ, ਸੋ ਜੋ ਸਾਡੇ ਕਰਮਾਂ ਵਿੱਚ ਲਿਖਿਆ ਹੈ ਉਹ ਸਾਨੂੰ ਭੁਗਤਣਾ ਪੈਂਦਾ ਹੈ। ਪਰ ਜੇਕਰ ਅਸੀਂ ਉੱਥੇ ਕਹੀਏ ਕਿ ਅਸੀਂ ਹੁਣ ਮਾਲਕ ਅੱਗੇ ਝੁਕ ਜਾਈਏ, ਅਸੀਂ ਆਦਤਾਂ ਨੂੰ ਛੱਡਣਾ ਹੈ, ਤਾਂ ਇਹ ਗੰਦੀਆਂ ਆਦਤਾਂ ਛੁੱਟ ਵੀ ਜਾਂਦੀਆਂ ਹੈ। ਇਹ ਇਨਸਾਨ ਦੀ ਆਪ ਦੀ ਸੋਚ ਹੁੰਦੀ ਆ, ਕਿਉਂਕਿ ਪਰਮਾਤਮਾ ਨੇ ਹਰ ਇੱਕ ਨੂੰ ਇੱਕ ਜਿਹਾ ਬਣਾ ਕੇ ਭੇਜਿਆ ਹੈ। ਇਹ ਜਨਮ ਹੀ ਇਸ ਲਈ ਮਿਲਿਆ ਹੈ ਕਿ ਅਸੀਂ ਕੀਤੇ ਗੁਨਾਹਾਂ ਦੀ ਮਾਫੀ ਮੰਗ ਸਕੀਏ, ਜੋ ਪਿਛਲੇ ਜਨਮਾਂ 'ਚ ਪਾਪ ਗੁਨਾਹ ਕੀਤੇ ਆ ਉਹਨਾਂ ਤੋਂ ਛੁਟਕਾਰਾ ਪਾ ਕੇ ਚੁਰਾਸੀ ਦੇ ਗੇੜ 'ਚੋਂ ਨਿਕਲ ਜਾਈਏ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਇੱਕ ਇਨਸਾਨ ਸੇਵਾ ਕਰ ਰਿਹਾ ਅਤੇ ਇੱਕ ਦੁਖੀ ਕਰ ਰਿਹਾ ਆ, ਪਰ ਸੇਵਾ ਕਰਨ ਵਾਲੇ ਲਈ ਇਹੀ ਸਲਾਹ ਆ ਕਿ ਆਪਣਾ ਕਰਮ ਕਰਦੇ ਜਾਓ, ਕਿਉਂਕਿ ਤੁਹਾਡਾ ਕਰਮ ਹੀ ਤੁਹਾਡਾ ਸਭ ਕੁਛ ਹੈ।
ਬਾਕੀ ਸਾਰੀ ਗੱਲ ਆਪਣੇ ਮਾਲਕ ਦੇ ਹਵਾਲੇ ਕਰ ਦਿਓ। ਸੋ ਉਹਦੇ ਅੱਗੇ ਅਰਦਾਸ ਇੱਕ ਵਾਰ ਕਰ ਦਿਓ, ਉਹਨੂੰ ਪਤਾ ਹੈ ਕਦ ਕੀ ਕਰਨਾ ਹੈ ਫਿਰ, ਕਿਉਂਕਿ ਵਾਰ-ਵਾਰ ਤੁਸੀਂ ਦੁਖੀ ਹੋਵੋਗੇ, ਸੁਧਾਰਨ ਦੀ ਕੋਸ਼ਿਸ਼ ਕਰੋਗੇ, ਸਮਝਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡੇ ਸਮਝਾਇਆ ਨਹੀਂ ਸਮਝਣਾ, ਅਤੇ ਜਿਸ ਦਿਨ ਉਹ ਰਹਿਮਤ ਮਾਲਕ ਦੀ ਹੋ ਗਈ ਅਤੇ ਸਭ ਕੁਝ ਸਹੀ ਹੋ ਜਾਂਦਾ ਆ। ਸੋ ਬਾਕੀ ਇੰਨਾ ਕੁ ਵੀ ਹੈ ਕਿ ਅਸੀਂ ਆਪੋ ਆਪਣੇ ਕਰਮ ਆਪਣੇ ਨਾਲ ਲੈ ਕੇ ਜਾਣੇ, ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹੇ ਹੀ ਨਾਲ ਜਾਣੇ ਆ। ਅਤੇ
ਸੋ ਬਾਕੀ ਜੀ, ਜਿਸ ਦਿਨ ਇਨਸਾਨ ਨੂੰ ਠੋਕਰ ਵੱਜਦੀ ਆ, ਇਨਸਾਨ ਟੁੱਟਦਾ ਹੈ, ਫਿਰ ਪਰਮਾਤਮਾ ਦੇ ਨਾਲ ਜੁੜ ਜਾਂਦਾ। ਅਤੇ ਪਰ ਜਿਹੜੇ ਇਨਸਾਨ ਠੋਕਰ ਖਾਣ ਦੇ ਬਾਵਜੂਦ ਫਿਕਰ ਹੀ ਨਹੀਂ ਹੈ ਪਰਿਵਾਰ ਦੀ ਕਰਦੇ, ਆਪਣੀ ਮਸਤੀ 'ਚ ਰਹਿਣਾ ਚਾਹੁੰਦੇ ਨੇ, ਇਹ ਸਭ ਹਰਕਤਾਂ ਸਾਰੀ ਉਮਰ ਕਰਨੀਆਂ ਚਾਹੁੰਦੇ ਨੇ, ਸੋ ਉਹਨਾਂ 'ਤੇ ਔਰ ਜ਼ਿਆਦਾ ਨਾਰਾਜ਼ਗੀ ਹੋ ਜਾਂਦੀ ਮਾਲਕ ਦੀ, ਕਿਉਂਕਿ ਸੇਵਾ ਕਰਨ ਵਾਲੇ ਦੀ ਰੂਹ ਖੁਸ਼ ਨਹੀਂ ਹੁੰਦੀ। ਕਿਸੇ ਵੇਲੇ ਦੁਖੀ ਹੋ ਕੇ ਐਸਾ ਸ਼ਬਦ ਕੱਢ ਦਿੰਦੀ ਹੈ, ਪਰਮਾਤਮਾ ਦਾ ਪਤਾ ਨਹੀਂ ਜ਼ਬਾਨ 'ਤੇ ਕਿਹੜੀ ਵੇਲੇ ਉਹਦਾ ਵਾਸ ਹੁੰਦਾ ਆ, ਤਾਂ ਫਿਰ ਇਨਸਾਨ ਔਰ ਵੀ ਜ਼ਿਆਦਾ ਮੁਸੀਬਤਾਂ ਨੂੰ ਬੁਲਾ ਲੈਂਦਾ ਹੈ। ਸੇਵਾ ਕਰਨ ਵਾਲੀ ਰੂਹ ਨੂੰ ਦੁਖੀ ਕਰਾਂਗੇ ਤਾਂ ਜ਼ਿੰਦਗੀ ਔਰ ਵੀ ਜ਼ਿਆਦਾ ਨਰਕ ਹੁੰਦੀ ਜਾਣੀ। ਇਹ ਇੱਕ ਤਰ੍ਹਾਂ ਦਾ ਨਰਕ ਹੈ, ਜੀਂਦੇ ਜੀ ਇਨਸਾਨ ਇਹ ਨਰਕ ਭੋਗ ਰਿਹਾ ਆ, ਸਮਝੇ ਚਾਹੇ ਨਾ ਸਮਝੇ। ਸੋ ਬਾਕੀ ਇੱਥੇ ਇਹ ਕਵਾਂਗੇ ਜੀ, ਸੇਵਾ ਕਰਨ ਵਾਲੀ ਰੂਹ ਜਿਹੜੀ ਆ ਉਹ ਸੇਵਾ ਕਰਦਾ ਜਾਵੇ, ਆਪਣਾ ਚੰਗਾ ਕਰਮ ਕਰਦੇ ਜਾਓ, ਇੱਕ ਦਿਨ ਸੁੱਖ ਦਾ ਸਾਹ ਮਾਲਕ ਨੇ ਦੇ ਹੀ ਦੇਣਾ ਆ ਜੀ। ਸੋ ਚੰਗਾ ਸਮਾਂ ਲਿਆ ਹੀ ਦੇਣਾ, ਅੰਨੇ ਬਹਾਨੇ ਚਾਹੇ ਕਿਸੇ ਦੇ ਥਰੂ ਤੁਹਾਨੂੰ ਸੁੱਖ ਮਿਲ ਜਾਵੇ, ਮਿਲ ਜਾਣਾ ਆ।
ਪਰ ਆਪਣਾ ਕਰਮ ਕਦੇ ਨਹੀਂ ਛੱਡਣਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਨਾ। ਸੋ ਪਹਿਲਾਂ ਤਾਂ ਵੀਰਵਾਰ ਸੀ ਅੱਜ, ਸਭ ਰੂਹਾਂ ਨੂੰ ਮੁਬਾਰਕਾਂ ਜੀ। ਸੋ ਜਿਨ੍ਹਾਂ ਨੇ ਵੀਰਵਾਰ ਦੀ ਸੇਵਾ ਕੀਤੀ ਹੈ ਤੇ ਬੜੀ ਮਨ ਨੂੰ ਸ਼ਾਂਤੀ ਸਕੂਨ ਮਿਲਦਾ ਹੈ ਅੱਜ ਦੀ ਸੇਵਾ ਕਰਕੇ, ਜਾਣੀ ਕਿ ਵੀਰਵਾਰ ਦੀ ਸੇਵਾ ਕਰਕੇ ਬਹੁਤ ਚੰਗਾ ਮਨ ਨੂੰ ਲੱਗਦਾ। ਜਿਹੜੀਆਂ ਰੂਹਾਂ ਪੀਰਾਂ ਨੂੰ ਪਿਆਰ ਕਰਦੀਆਂ ਹੈ ਜੀ, ਉਹ ਵੀਰਵਾਰ ਦਾ ਵੀ ਇੰਤਜ਼ਾਰ ਕਰਦੀਆਂ ਤੇ ਵੀਰਵਾਰ ਦੀ ਸੇਵਾ ਦੇ ਵਿੱਚ ਬਹੁਤ ਆਨੰਦਿਤ ਹੁੰਦੀਆਂ ਨੇ ਜੀ। ਸੋ ਵੀਰਵਾਰ ਦੇ ਦਿਨ ਖਾਸ ਜੋ ਸੰਕੇਤ ਮਿਲਦੇ ਨੇ, ਸੋ ਪਹਿਲਾ ਸੰਕੇਤ ਹੈ ਕਿ ਜਦੋਂ ਤੁਸੀਂ ਧੂਫ ਲਗਾਉਂਦੇ ਹੋ ਤੇ ਧੂਫ ਲਗਾਉਂਦੇ ਵਕਤ ਜਦੋਂ ਧੁਖਾਉਂਦੇ ਹੋ ਧੂਫ ਸਰੂਪ ਦੇ ਮੂਹਰੇ, ਸੋ ਜੋ ਵੀ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ ਉਹਨਾਂ ਦੇ ਸਰੂਪ ਮੂਹਰੇ ਜਦੋਂ ਧੂਫ ਨੂੰ ਧੁਖਾਉਂਦੇ ਹੋ, ਜੋ ਧੂਫ ਦੀ ਸੁਗੰਧ ਹੈ ਉਹ ਜਦੋਂ ਸਰੂਪਾਂ ਦੀ ਤਰਫ ਜਾਂਦੀ, ਇੱਕ ਹੁੰਦਾ ਕਿ ਇਨਸਾਨ ਦੀ ਤਰਫ ਹੀ ਵਾਪਸ ਆ ਰਿਹਾ ਹੈ ਧੂਫ, ਇੱਕ ਹੈ ਕਿ ਸਰੂਪ ਦੀ ਤਰਫ ਜਾ ਰਿਹਾ ਆ। ਸੋ ਜਦੋਂ ਅਸੀਂ ਧੂਫ ਧੁਖਾਉਂਦੇ ਹਾਂ ਤੇ ਫਿਰ ਬੜਾ ਮਨ ਨੂੰ ਚੈਨ ਮਿਲਦਾ ਆ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਧੂਫ ਧੁਖਾ ਰਹੇ ਹਾਂ ਤੇ ਉਹ ਮਾਲਕ ਦੀ ਕਿਰਪਾ ਆ, ਮਾਲਕ ਉਸ ਵਕਤ ਹਾਜ਼ਰ ਹੈ ਤੇ ਤੁਹਾਡੀ ਸੇਵਾ ਨੂੰ ਸਵੀਕਾਰ ਕਰ ਰਹੇ ਆ ਤੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਆ ਕਿ ਅਸੀਂ ਇਹ ਕਰਮ ਕਰ ਰਹੇ ਹਾਂ ਤੇ ਮਾਲਕ ਕਬੂਲ ਕਰ ਰਿਹਾ ਆ, ਸਰੂਪ ਦੀ ਤਰਫ ਸਾਰਾ ਧੂਫ ਜਿਹੜਾ ਉਹ ਜਾ ਰਿਹਾ ਆ ਤੇ ਮਨ ਨੂੰ ਖੁਸ਼ੀ ਮਿਲ ਜਾਂਦੀ ਹੈ ਕਿ ਅੱਜ ਦੀ ਸਾਡੀ ਸੇਵਾ ਜਿਹੜੀ ਹੈ ਉਹ ਕਬੂਲ ਹੋਈ, ਮਾਲਕ ਨੇ ਕੀਤੀ ਤੇ ਉੱਥੇ ਉਹਨਾਂ ਦਾ ਸ਼ੁਕਰਾਨਾ ਧੰਨਵਾਦ ਜ਼ਰੂਰ ਕਰਨਾ। ਬਹੁਤ ਵੱਡਾ ਸੰਕੇਤ ਹੈ, ਛੋਟਾ ਜਿਹਾ ਨਹੀਂ ਹੈ। ਕਈ ਵਾਰ ਅਸੀਂ ਹਰ ਰੋਜ਼ ਧੂਫ, ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਤੁਸੀਂ ਧੁਖਾ ਰਹੇ ਹੋ, ਪਰ ਹਰ ਰੋਜ਼ ਕਦੇ ਉਹ ਧੂਫ ਦਾ ਧੂੰਆਂ ਇੱਧਰ ਨੂੰ ਜਾਂਦਾ, ਕਦੇ ਇੱਧਰ ਨੂੰ ਜਾਂਦਾ, ਜਾਂ ਆਪਸ ਵੱਲ ਨੂੰ ਹੀ ਵਾਪਸ ਆਪਣੇ ਵੱਲ ਨੂੰ ਹੀ ਆ ਜਾਂਦਾ। ਅਤੇ ਜਦੋਂ ਉਹਨਾਂ ਦੇ ਸਰੂਪ ਵੱਲ ਜਾਵੇ ਤਾਂ ਫਿਰ ਵੱਖਰਾ ਨਜ਼ਾਰਾ ਹੁੰਦਾ ਹੈ। ਅਤੇ ਦੂਸਰਾ ਸੰਕੇਤ ਹੈ ਜੋ ਅਹਿਮ ਹੈ ਯਾਦ ਰੱਖਣਾ ਕਿ ਤੁਸੀਂ ਸਵੇਰੇ ਉੱਠਦੇ ਹੋ ਜਾਂ ਕੋਈ ਵੀ ਸਮਾਂ ਲਾ ਲਓ, ਕੋਈ ਵੀ ਟਾਈਮ ਹੁੰਦਾ ਆ, ਅਤੇ ਘਰ ਵਿੱਚ ਧੂਫ ਦੀ ਕੋਈ ਵਰਤੋਂ ਨਹੀਂ ਕੀਤੀ ਗਈ, ਦਿਖਾਇਆ ਨਹੀਂ ਗਿਆ, ਕਿਸੇ ਨੇ ਲਗਾਇਆ। ਇੱਕ ਦੂਸਰੇ ਨੂੰ ਵੀ ਕਈ ਵਾਰੀ ਇਨਸਾਨ ਪੁੱਛਦਾ ਆ ਕਿ ਧੂਫ ਲਗਾਇਆ ਹੋਇਆ ਘਰ ਦੇ ਵਿੱਚ, ਪਰ ਨਹੀਂ, ਅਤੇ ਤੁਹਾਨੂੰ ਖੁਸ਼ਬੂ ਆ ਰਹੀ ਆ, ਅਗਰਬੱਤੀ ਦੀ ਸਮੈਲ ਆ ਰਹੀ ਆ। ਸੋ ਅਗਰਬੱਤੀ ਦੀ ਖੁਸ਼ਬੂ ਸਮੈਲ ਆਉਣੀ ਇਹ ਵੀ ਉਹ ਮਾਲਕ ਦੀ ਰਹਿਮਤ ਦੀ ਨਿਸ਼ਾਨੀ ਹੁੰਦੀ ਹੈ। ਇਹ ਸੰਕੇਤ ਕੋਈ ਆਮ ਜਿਹਾ ਨਹੀਂ ਹੁੰਦਾ, ਬਗੈਰ ਗੱਲੋਂ ਜਾਣੀ ਕੋਈ ਕਰਮ ਵੀ ਨਹੀਂ ਕੀਤਾ, ਬਗੈਰ ਕਰਮ ਕੀਤਿਆਂ ਹੀ ਤੁਹਾਨੂੰ ਇਹ ਸਭ ਸੰਕੇਤ ਮਿਲ ਰਹੇ ਆ। ਸੋ ਇਹ ਬਹੁਤ ਵੱਡਾ ਸੰਕੇਤ ਆ ਕਿ ਜਿੱਥੇ ਮਾਲਕ ਦਾ ਵਾਸ ਹੋਵੇ, ਕਿਰਪਾ ਹੋਵੇ, ਤੇ ਸੁਗੰਧ ਆਉਂਦੀ ਆ, ਖੁਸ਼ਬੂ ਆਉਂਦੀ ਆ। ਅਤੇ ਇਹ ਖੁਸ਼ਬੂ ਜੇਕਰ ਆਉਂਦੀ ਹੈ ਤੇ ਬਹੁਤ ਵੱਡੀ ਕਿਰਪਾ ਹੈ ਤੁਹਾਡੇ 'ਤੇ, ਕਿਉਂਕਿ ਪਰਮਾਤਮਾ ਉੱਥੇ ਹਾਜ਼ਰੀ ਪਾਉਂਦਾ ਆ ਜਿੱਥੇ ਸਫਾਈ ਹੋਵੇ। ਕਹਿੰਦੇ ਜਹਾਂ ਸਫਾਈ ਵਹਾਂ ਖੁਦਾਈ। ਸੋ ਜਿੱਥੇ ਸਾਫ਼ ਸਫਾਈ ਹੁੰਦੀ ਹੈ ਉੱਥੇ ਉਹ ਮਾਲਕ ਦੀ ਰਹਿਮਤ ਹੁੰਦੀ ਆ। ਮਾਲਕ ਹਮੇਸ਼ਾ ਸਾਫ਼ ਸੁਥਰੀ ਚੀਜ਼ ਨੂੰ ਪਸੰਦ ਕਰਦਾ ਹੈ। ਜਿਵੇਂ ਆਪਾਂ ਕਹੀਦਾ ਮਨ ਸਾਫ਼ ਹੋਣਾ ਚਾਹੀਦਾ। ਕਿਉਂ ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ? ਮਨ ਸਾਫ਼ ਹੋਵੇਗਾ ਤਾਂ ਪਰਮਾਤਮਾ ਵਾਸ ਕਰਦਾ ਹੁੰਦਾ ਹਰ ਇੱਕ ਦੇ ਅੰਦਰ ਪਰਮਾਤਮਾ, ਚਾਹੇ ਕੋਈ ਮਾੜਾ ਕਰਮ ਕਰ ਰਿਹਾ ਚਾਹੇ ਚੰਗਾ, ਪਰ ਇੱਕ ਹੈ ਇਨਸਾਨ ਨੇ ਜਗਾ ਲਿਆ ਹੈ ਸੇਵਾ ਕਰਕੇ, ਸਿਮਰਨ ਕਰਕੇ, ਚੰਗਾ ਕਰਮ ਕਰਕੇ, ਸੱਚਾਈ ਦੇ ਰਸਤੇ 'ਤੇ ਚੱਲ ਕੇ। ਤਾਂ ਇੱਕ ਨੇ ਅੰਦਰ ਹੀ ਉੱਪਰ ਦੀ ਉੱਪਰ ਇਹ ਬੋਝ ਮਾੜੇ ਕਰਮਾਂ ਦਾ ਪਾ ਪਾ ਕੇ ਮਨ ਉੱਪਰ, ਅਤੇ ਉਹ ਪਰਮਾਤਮਾ ਨੂੰ ਕਦੇ ਸਾਹਮਣੇ ਆਉਣ ਹੀ ਨਹੀਂ ਦਿੱਤਾ ਅਤੇ ਉਹ ਦਲਿੱਦਰਤਾ ਹੀ ਅੰਦਰ ਭਰੀ ਗਿਆ। ਸੋ ਜਦੋਂ ਉਹ ਦਲਿੱਦਰਤਾ ਦੂਰ ਹੁੰਦੀ ਹੈ, ਕਹਿੰਦੇ ਨਾਮ ਰੂਪੀ ਸਾਬਣ ਦੇ ਨਾਲ ਹੁੰਦੀ ਆ। ਅਤੇ ਜਦੋਂ ਅਸੀਂ ਚੰਗਾ ਕਰਮ ਨਾਮ ਸਿਮਰਦੇ ਹਾਂ, ਮਨ ਸਾਫ਼ ਹੁੰਦਾ ਜਾਂਦਾ ਹੈ, ਕਿਸੇ ਦੇ ਪ੍ਰਤੀ ਕੋਈ ਵੈਰ ਵਿਰੋਧ ਨਹੀਂ ਮਨ ਵਿੱਚ ਰਹਿ ਜਾਂਦਾ, ਅਤੇ ਫਿਰ ਉੱਥੇ ਪਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ ਆ, ਪਰਮਾਤਮਾ ਆਪਣਾ ਚਾਨਣ ਕਰ ਦਿੰਦਾ ਹੈ। ਅਤੇ ਜਹਾਂ ਕਹਿੰਦੇ ਸਫਾਈ ਵਹਾਂ ਖੁਦਾਈ ਜਾਣੀ, ਜਿੱਥੇ ਜਿਹਦਾ ਮਨ ਸਾਫ਼ ਹੋਵੇਗਾ ਪਰਮਾਤਮਾ ਉਹਦਾ ਫਿਰ ਹਮੇਸ਼ਾ ਹੀ ਸਾਥ ਦਿੰਦਾ ਹੈ। ਇਸ ਕਰਕੇ ਚੰਗੀ ਚੀਜ਼ ਨੂੰ ਉਹ ਪਰਮਾਤਮਾ ਪਸੰਦ ਕਰਦਾ, ਸਾਫ਼ ਸੁਥਰੀ ਨੂੰ। ਸੋ ਗੰਧਲੀ ਚੀਜ਼ ਨੂੰ ਪਰਮਾਤਮਾ ਨਹੀਂ ਪਸੰਦ ਕਰਦਾ, ਉੱਥੇ ਆਪਣਾ ਵਾਸ ਨਹੀਂ ਕਰਦਾ। ਵਾਸ ਕਰੇਗਾ ਹਮੇਸ਼ਾ ਸਾਫ਼ ਮਨ ਵਾਲਿਆਂ ਦੇ ਅੰਦਰ। ਸੋ ਜਗਾਉਣਾ ਜਾਂ ਨਾ ਜਗਾਉਣਾ ਇਨਸਾਨ ਦੇ ਹੱਥ ਹੁੰਦਾ ਆ ਕਿ ਅਸੀਂ ਉਹ ਪਰਮਾਤਮਾ ਨੂੰ ਦੇਖਣਾ ਚਾਹੁੰਦੇ ਹਾਂ ਅਤੇ ਨਹੀਂ ਦੇਖਣਾ ਚਾਹੁੰਦੇ, ਪਰਦੇ ਵਿੱਚ ਹੀ ਇੱਦਾਂ ਹੀ ਰੱਖਣਾ ਚਾਹੁੰਦੇ ਹਾਂ, ਕਿਉਂਕਿ ਇਹੀ ਇੱਕ ਐਸਾ ਜਨਮ ਆ ਜਿਹਦੇ ਵਿੱਚ ਅਸੀਂ ਉਹ ਪਰਮਾਤਮਾ ਦੇ ਦਰਸ਼ਨ ਕਰ ਸਕਦੇ ਹਾਂ, ਉਹਦੀ ਕਿਰਪਾ ਨੂੰ ਹਾਸਲ ਕਰ ਸਕਦੇ ਹਾਂ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।